मैं वैसे बता रहा हूँ कि बाउंसर जो रखे जाते हैं, वो इसलिए रखे जाते हैं कि पब्लिक की प्रोटेक्शन की जाए, जो पब्लिक यहाँ पे आती है। कोई आदमी है, ज़्यादा पी ली है, कोई लड़की है, वो नशे में आके कुछ ज़्यादा आगोश में भी आ सकता है, तो हमारा काम है कि उसको संभाल के उसकी गाड़ी तक पहुँचा के कि भैया अपने घर जाओ, क्योंकि वो हमारे कस्टमर है। लेकिन अगर बाउंसर मसल मैन बनने की कोशिश करेंगे तो ताले लगवा दूंगा, मालिक को बोल देना। लेकिन अगर बाउंसर मसल मैन बनने की कोशिश करेंगे तो ताले लगवा दूंगा, मालिक को बोल देना। लेकिन अगर बाउंसर मसल मैन बनने की कोशिश करेंगे तो ताले लगवा दूंगा, मालिक को बोल देना।
ਵਾਰਨਿੰਗ, ਵਾਰਨਿੰਗ, ਵਾਰਨਿੰਗ! Chandigarh ਦੇ ਨਾਈਟ ਕਲੱਬਾਂ ਦੇ ਬਾਊਂਸਰਾਂ ਨੂੰ ਇਸ SHO ਦੀ ਵਾਰਨਿੰਗ। Chandigarh ਦੇ ਮਸ਼ਹੂਰ SHO Narendra ਪਟਿਆਲ ਦੀ ਬਾਊਂਸਰਾਂ ਨੂੰ ਸਿੱਧੇ ਤੌਰ ਤੇ ਵਾਰਨਿੰਗ ਕਿ ਜੇਕਰ ਕੋਈ ਕਲੱਬ ਆਉਂਦਾ, ਲੜਖੜਾਂਦਾ, ਨਸ਼ੇ 'ਚ ਹੈ, ਤੇ ਉਸ ਦੇ ਨਾਲ ਧੱਕਾ ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ। ਤੇ ਜੇਕਰ ਧੱਕਾ ਕੀਤਾ ਤੇ ਲਵਾ ਦਿਆਂਗਾ ਤਾਲੇ, ਤਾਲੇ, ਤਾਲੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਅੰਦਾਜ਼ ਦੇ ਵਿੱਚ SHO ਸਾਹਿਬ ਦੇ ਰਹੇ ਨੇ ਬਾਊਂਸਰਾਂ ਨੂੰ ਗਿਆਨ। DAINIKMAIL PUNJABI TV ਦੇ ਲਈ Chandigarh ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਜਿੱਦਾਂ ਹੀ ਤੈਨਾਤੀ ਇੰਸਪੈਕਟਰ ਨਰਿੰਦਰ ਪਟਿਆਲ ਦੀ Chandigarh ਦੇ ਸੈਕਟਰ 3 ਥਾਣੇ ਦੇ ਵਿੱਚ ਹੋਈ ਤੇ ਉਹਨਾਂ ਨੇ ਜਿਹੜੇ ਇੱਥੇ ਰੈਸਟੋਰੈਂਟ ਬਾਰ ਚੱਲ ਰਹੇ ਨੇ, ਉਹਨਾਂ ਦੇ ਮਾਲਕਾਂ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਬਾਅਦ ਸਾਫ਼ ਤੌਰ ਤੇ ਹਿਦਾਇਤ ਦੇ ਦਿੱਤੀ ਕਿ ਅਗਰ ਸਮੇਂ ਦੇ ਅਨੁਸਾਰ ਜੋ ਐਕਸਾਈਜ਼ ਪਰਮਿਸ਼ਨ ਹੈ ਉਹਨਾਂ ਕੋਲ, ਉਹਦੇ ਅਨੁਸਾਰ ਅਗਰ ਕਲੱਬ ਨਹੀਂ ਬੰਦ ਕੀਤੇ ਗਏ ਤਾਂ ਉਹਨਾਂ ਤੇ ਸਖਤ ਕਾਰਵਾਈ ਹੋਏਗੀ। ਨਰਿੰਦਰ ਪਟਿਆਲ ਨੇ ਅੱਜ ਦੇਖ ਸਕਦੇ ਹੋ ਵੀਕਐਂਡ ਹੈ, ਵੀਕਐਂਡ ਦੇ ਚਲਦੇ ਹਰ ਕਲੱਬ ਰੈਸਟੋਰੈਂਟ ਦੇ ਬਾਹਰ ਜਾ ਕੇ ਸਰਚ ਕੀਤਾ ਤੇ ਕੀ ਕੁਝ ਕਿਹਾ, ਦੇਖੋ ਮੌਕੇ ਤੇ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ।
जो उन्होंने किया वो काम नहीं है तुम्हारा।
ਆਪਣਾ ਲੜਾਈ ਵਾਲਾ ਕੰਮ ਨਹੀਂ ਜੀ ਆਪਾਂ।
वैसे बता रहा हूँ कि मुझे कोई शिकायत नहीं है तुम्हारी, लेकिन मैं वैसे बता रहा हूँ कि बाउंसर जो रखे जाते हैं, वो इसलिए रखे जाते हैं कि पब्लिक की प्रोटेक्शन की जाए, जो पब्लिक यहाँ पे आती है।
ਹਾਂਜੀ।
कोई आदमी है, ज़्यादा पी ली है, कोई लड़की है, वो नशे में आके कुछ ज़्यादा आगोश में भी आ सकता है, तो हमारा काम है कि उसको संभाल के उसकी गाड़ी तक पहुँचा के कि भैया अपने घर जाओ, क्योंकि वो हमारे कस्टमर है। लेकिन अगर बाउंसर मसल मैन बनने की कोशिश करेंगे तो ताले लगवा दूंगा, मालिक को बोल देना। आप बाउंसर हो, आप उनके कस्टमर के लिए कस्टमर, हमारे लिए ग्राहक एक हमारा पूजनीय होता है। तो इस करके आपने उस कस्टमर की प्रोटेक्शन की वो करनी है। अगर आपसे कोई बदतमीजी करता है, आपको कोई दिक्कत आ रही है, कोई हद से ज़्यादा होती है, तो आप 112 पे कॉल करिए, उसके निपटने के लिए हम बने हैं। लेकिन आप मसल मैन बनने की कोशिश मत करना, ठीक है? अपना बिजनेस करिए, आराम से काम करिए।
ਇਹਨਾਂ ਨੇ ਬਾਊਂਸਰਾਂ ਨੂੰ ਵੀ ਹਿਦਾਇਤ ਦਿੱਤੀ ਤੇ ਅਗਰ ਮਸਲ ਪਾਵਰ ਦਾ ਇਸਤੇਮਾਲ ਕੀਤਾ ਤਾਂ ਉਹਨਾਂ ਦੀ ਖੈਰ ਨਹੀਂ।
ਤਸਵੀਰਾਂ ਤੁਹਾਡੇ ਸਾਹਮਣੇ ਹੈ, ਆਏ ਦਿਨ ਕੁੱਟਮਾਰ ਦੀਆਂ ਜਿਹੜੀ ਤਸਵੀਰਾਂ ਤੁਸੀਂ ਦੇਖਦੇ ਸੀਗੇ ਕਲੱਬਾਂ ਤੋਂ ਬਾਹਰ। ਹੁਣ chandigarh ਦੇ ਜਿਹੜੇ ਸੈਕਟਰ 9 ਦੇ ਵਿੱਚ ਸਾਡੀ ਟੀਮ ਖੜੀ ਹੈ, ਜਿੱਥੇ ਨਰਿੰਦਰ ਪਟਿਆਲ ਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਬਾਊਂਸਰਾਂ ਨੂੰ ਵੀ ਸਖਤ ਹਿਦਾਇਤ ਦੇ ਦਿੱਤੀ ਹੈ ਕਿ ਅਗਰ ਮਸਲ ਪਾਵਰ ਦਾ ਇਸਤੇਮਾਲ ਕੀਤਾ, ਤੁਹਾਡੇ ਤੇ ਸਖਤ ਕਾਰਵਾਈ ਹੋਏਗੀ। ਜੇਕਰ ਤੁਹਾਡੇ ਨਾਲ ਵੀ ਕੋਈ ਬਦਸਲੂਕੀ ਕਰਦਾ ਹੈ ਤਾਂ ਤੁਸੀਂ 112 ਤੇ ਕਾਲ ਕਰ ਸਕਦੇ ਹੋ ਕਿ ਪੁਲਿਸ ਵੀ ਤੁਹਾਡੇ ਨਾਲ ਸਹਿਯੋਗ ਕਰੇਗੀ। ਦੇਖ ਸਕਦੇ ਹੋ ਤਸਵੀਰਾਂ ਇਸ ਵਕਤ chandigarh ਦੇ ਸੈਕਟਰ 9 ਤੇ ਹੈ, ਜਿੱਥੇ ਆਏ ਦਿਨ ਕੁੱਟਮਾਰ ਦੀਆਂ ਜਿਹੜੀ ਤਸਵੀਰਾਂ ਅਕਸਰ ਦੇਖਣ ਨੂੰ ਮਿਲਦੀਆਂ। ਉੱਥੇ ਹੁਣ ਨਰਿੰਦਰ ਪਟਿਆਲ ਨੇ ਚਾਰੇ ਪਾਸੇ ਨਾਕੇਬੰਦੀ ਕੀਤੀ ਹੋਈ ਹੈ ਤੇ ਨਾਕੇਬੰਦੀ ਦੇ ਦੌਰਾਨ ਕਈ ਬੰਦੇ ਰਾਉਂਡ ਅਪ ਕੀਤੇ ਗਏ ਆ, ਜਿਨ੍ਹਾਂ ਨਾਲ ਪੁੱਛਗਿੱਛ ਕੀਤੀ ਹੈ ਤੇ ਕਈ ਨਾਕੇ ਦੇ ਦੌਰਾਨ ਚਲਾਨ ਵੀ ਕੀਤੇ ਗਏ, ਜਿਨ੍ਹਾਂ ਪਰ ਦਸਤਾਵੇਜ਼ ਨਹੀਂ ਹੈ। ਤਸਵੀਰਾਂ ਹੈ chandigarh ਦੇ ਸੈਕਟਰ 9 ਤੋਂ। ਆਪਣੇ ਸਹਿਯੋਗੀ ਰਵੀ ਦੇ ਰਮੇਸ਼ ਕੁਮਾਰ।